ਕ੍ਰਿਪਟੋ ਮਾਰਕੀਟ ਦੇ ਵਿੱਚ ਹੋਈ ਅੱਜ ਤੱਕ ਦੀ ਸਭ ਤੋਂ ਵੱਡੀ ਚੋਰੀ। Bybit ਨਾਮ ਦੀ ਇੱਕ ਨਾਮੀ ਕ੍ਰਿਪਟੋ ਐਕਸਚੇਂਜ ਦੇ ਵਿੱਚੋਂ ਡੇਢ ਬਿਲੀਅਨ ਹੈਕ ਕਰ ਲਿੱਤਾ ਗਿਆ, ਚੋਰੀ ਕਰ ਲਿੱਤਾ ਗਿਆ। ਤੇ ਇਹ ਚੋਰੀ ਹੋਈ ਕਿੱਦਾਂ? ਜਿਹੜਾ Bybit ਦਾ Ethereum ਦਾ ਵਾਲਟ ਸੀ, ਉਹਦੇ ਵਿੱਚੋਂ ਤਕਰੀਬਨ ਚਾਰ ਲੱਖ ਦੇ ਕਰੀਬ Ethereum ਚੋਰੀ ਕਰ ਲਿੱਤੇ ਗਏ ਸੀ। ਤੇ ਇਹ ਚੋਰੀ, ਇਹ ਹੈਕ ਕੀਤਾ ਕਿਹਨਾਂ ਨੇ ਆ? ਇਸ ਚੋਰੀ ਦਾ ਜ਼ਿੰਮੇਵਾਰ ਇੱਕ ਲੈਜ਼ਰਸ ਗਰੁੱਪ ਨੂੰ ਕਿਹਾ ਜਾ ਰਿਹਾ ਹੈ ਕਿ ਜਿਹੜਾ ਕਿ ਨਾਰਥ ਕੋਰੀਆ ਬੇਸਡ ਗਰੁੱਪ ਹੈ। ਇਸ ਗਰੁੱਪ ਦਾ ਲੀਡਰ ਪਾਕ ਜਿਨ ਹੋਕ, ਉਹਨਾਂ ਦੇ ਨਾਂ ਦਾ F B I ਨੇ ਵਾਰੰਟ ਵੀ ਲਾਂਚ ਕਰਤਾ ਹੈ, ਜਾਰੀ ਕਰ ਦਿੱਤਾ ਗਿਆ ਹੈ ਤੇ ਉਹਨਾਂ ਨੂੰ ਹਰ ਇੱਕ ਦੇਸ਼ 'ਚ ਹਰ ਇੱਕ ਜਗ੍ਹਾ ਤੇ ਲੱਭਿਆ ਜਾ ਰਿਹਾ ਹੈ। ਤੇ ਇਹ ਲੈਜ਼ਰਸ ਗਰੁੱਪ ਨੇ ਕੀਤੀ ਹੋਈ ਪਹਿਲੀ ਚੋਰੀ ਨਹੀਂ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਉਹਨਾਂ ਨੇ ਇੱਕ ਤਿੰਨ ਵੱਡੀਆਂ ਚੋਰੀਆਂ ਨੂੰ ਅੰਜਾਮ ਦਿੱਤਾ। ਤੇ ਜੇ ਇਹ ਫਾਈਂਡ ਆਊਟ ਕੀਤਾ ਜਾਵੇ ਕਿ ਕ੍ਰਿਪਟੋ ਮਾਰਕੀਟ ਦੇ ਵਿੱਚ ਹੋਣ ਵਾਲੀ ਇਹ ਪਹਿਲੀ ਚੋਰੀ ਸੀ, ਤੇ ਬਿਲਕੁਲ ਨਹੀਂ। ਦੋ ਹਜ਼ਾਰ ਇੱਕੀ ਦੇ ਵਿੱਚ ਤਕਰੀਬਨ ਛੇ ਸੌ ਮਿਲੀਅਨ ਦੇ ਕਰੀਬ ਕ੍ਰਿਪਟੋ ਵਾਲਟ ਹੈਕ ਕਰ ਲਿੱਤੇ ਗਏ ਸੀ, ਚੋਰੀ ਕਰ ਲਿੱਤੇ ਗਏ। ਦੋ ਹਜ਼ਾਰ ਬਾਈ ਦੇ ਵਿੱਚ ਵੀ ਐਦਾਂ ਦੀ ਇੱਕ ਚੋਰੀ ਹੋਈ ਜਿਹਦੇ ਵਿੱਚ ਕਿ ਪੰਜ ਸੌ ਮਿਲੀਅਨ ਚੋਰੀ ਕਰ ਲਿੱਤੇ ਗਏ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਤਕਰੀਬਨ ਡੇਢ ਮਿਲੀਅਨ ਦੇ ਕਰੀਬ। Bybit ਨੇ ਪ੍ਰੀਕਾਸ਼ਨਰੀ ਮੈਜਰ ਲਏ, ਉਹਨਾਂ ਨੇ ਬਤਾਲੀ ਮਿਲੀਅਨ ਦੇ ਕਰੀਬ ਜਿਹੜੇ ਸਟਾਕ ਐਸੈਟ ਸੀਗੇ ਉਹਨਾਂ ਨੂੰ ਫਰੀਜ਼ ਕਰਤਾ ਤੇ ਬਾਕੀ ਐਕਸਚੇਂਜਾਂ ਨਾਲ ਵੀ ਗੱਲ ਕਰਕੇ ਜਿਹੜੇ ਉਹ ਅਕਾਊਂਟ ਸੀਗੇ, ਜਿਹੜੇ ਵਾਲਟ ਸੀ, ਉਹਨਾਂ ਨੂੰ ਟੋਟਲੀ ਬਲੌਕ ਕਰਕੇ ਫਰੀਜ਼ ਕਰਤਾ ਕਿ ਉਹਨਾਂ ਦੇ ਵਿੱਚ ਹੋਰ ਕੋਈ ਵੀ ਜਿਹੜੀ ਕ੍ਰਿਪਟੋ ਦੀ ਹੀ ਐਕਸਚੇਂਜ ਨਾ ਹੋ ਸਕੇ। ਬਟ ਸਟਿਲ ਇਹ ਜਿਹੜੀਆਂ ਚੋਰੀਆਂ ਨੇ ਬੰਦੇ ਦੇ ਮਨ ਦੇ ਵਿੱਚ ਇੱਕ ਕੁਐਸਚਨ ਸਭ ਤੋਂ ਵੱਡਾ ਇਹ ਰੇਜ਼ ਕਰਦੀਆਂ ਨੇ ਕਿ ਕ੍ਰਿਪਟੋ ਜਿਹੜੀ ਐਕਸਚੇਂਜਸ ਨੇ ਉਹ ਕਿੰਨੀਆਂ ਕੁ ਸੇਫ ਨੇ, ਕਿਉਂਕਿ ਜੇ ਐਦਾਂ ਹੀ ਇੰਨੀਆਂ ਵੱਡੀਆਂ ਚੋਰੀਆਂ, ਇੰਨਾ ਜ਼ਿਆਦਾ ਵੱਡਾ ਲੈਵਲ ਦਾ ਇੱਕ ਹੈਕ ਪੋਸੀਬਲ ਹੈ, ਤੇ ਕੀ ਸਾਨੂੰ ਆਪਣੀ hard earned money crypto exchange ਵਿੱਚ ਲਗਾਉਣੀ ਚਾਹੀਦੀ ਹੈ? ਸੋ ਐਦਾਂ ਦੇ ਕਈ ਸਵਾਲ ਨੇ ਕਿ ਜਿਹੜੇ ਕਿ ਕ੍ਰਿਪਟੋ ਇੰਡਸਟਰੀ ਨੂੰ ਇੱਕ ਬਹੁਤ ਵੱਡਾ ਝਟਕਾ ਦਿੰਦੇ ਨੇ ਤੇ ਇੱਕ ਸੇਫ ਪਲੇਸ ਨਹੀਂ ਬਣਾਉਂਦੇ ਇਨਵੈਸਟਮੈਂਟ ਕਰਨ ਦਾ। ਸੋ ਆਪਾਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ 'ਚ ਦੁਨੀਆ ਇੱਕ ਹੋਰ ਜ਼ਿਆਦਾ ਸੇਫ ਪਲੇਸ ਬਣੇਗੀ ਜਿਹਦੇ ਵਿੱਚ ਐਦਾਂ ਦੇ ਹੀਸਟ, ਐਦਾਂ ਦੀਆਂ ਚੋਰੀਆਂ, ਐਦਾਂ ਦੇ ਹੈਕ ਬਿਲਕੁਲ ਨਹੀਂ ਹੋਣਗੇ ਤੇ ਸਾਡਾ ਜਿਹੜਾ ਪੈਸਾ ਉਹ ਬਿਲਕੁਲ ਸੇਫ ਐਂਡ ਸਾਊਂਡ ਰਹੇਗਾ। Stay safe, stay happy and subscribe the channel for more update. Thank you.